ਬਿਨਾਂ ਤੰਦੂਰ ਦੇ tandoori naan ਘਰ ਦੇ ਵਿੱਚ ਬਣਾ ਕੇ ਤਿਆਰ ਕਰਾਂਗੇ। ਇਹਦੇ ਲਈ ਇੱਕ ਕੱਪ ਦੁੱਧ ਦਾ ਤੇ ਇੱਕ ਵੱਡਾ ਚਮਚ ਦੇਸੀ ਘਿਓ, ਦੋ ਚਮਚ ਮਿਲਕ ਪਾਊਡਰ, ਇੱਕ ਕੱਪ ਦਹੀਂ। ਇੱਥੇ ਮੈਂ ਤਿੰਨ ਕੱਪ ਲਏ ਆ ਜੀ ਆਟਾ, ਦੇ ਵਿੱਚ ਇੱਕ ਚਮਚ ਚੀਨੀ, ਸਵਾਦ ਅਨੁਸਾਰ ਨਮਕ ਤੇ ਇੱਕ ਚਮਚ ਇਨੋ ਦਾ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਨਾ ਨਰਮ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ ਤੇ ਅੱਧੇ ਘੰਟੇ ਦੀ ਰੈਸਟ ਦਿਆਂਗੇ। ਅੱਧੇ ਘੰਟੇ ਬਾਅਦ ਇਹਦੇ ਪੇੜੇ ਬਣਾ ਕੇ ਤਿਆਰ ਕਰਾਂਗੇ। ਫਿਰ ਪੇੜੇ ਦੀ ਇੱਕ ਸਾਈਡ ਤੇ ਕਲੌਂਜੀ ਤੇ ਹਰਾ ਧਨੀਆ ਲਾ ਕੇ ਉਹਨੂੰ ਵੇਲ ਲਵਾਂਗੇ ਤੇ ਐਕਸਟਰਾ ਕੱਪੜਾ ਲੈ ਕੇ ਨਾ ਉਹਨੂੰ ਇਸ ਤਰ੍ਹਾਂ ਮੈਂ ਫੋਲਡ ਕਰ ਲਿਆ। ਉਹਦੇ ਉੱਪਰ ਨਾਨ ਲਾ ਕੇ ਨਾ, ਮੇਰੇ ਕੋਲ ਇਹ ਵੱਡੇ ਸਾਈਜ਼ ਦਾ ਇਹ ਬਰਤਨ ਸੀਗਾ ਤੇ ਇਹਦੇ ਨਾ ਸਾਰੀਆਂ ਸਾਈਡਾਂ ਮੈਂ ਗਰਮ ਕਰ ਲਈਆਂ। ਗਰਮ ਕਰਕੇ ਸਿੱਧਾ ਰੱਖ ਕੇ, ਟੇਢਾ ਰੱਖ ਕੇ ਤੇ ਫਿਰ ਸਾਰੇ ਨਾਨ ਲਗਾ ਕੇ ਸਾਰੀਆਂ ਸਾਈਡਾਂ ਤੋਂ ਇਸੇ ਤਰ੍ਹਾਂ ਆਪਾਂ ਇਹਨੂੰ ਪਹਿਲਾਂ ਢੱਕ ਕੇ ਪਕਾਉਣਾ ਹੈ, ਫਿਰ ਸਾਰੀਆਂ ਸਾਈਡਾਂ ਤੋਂ ਪਕਾਉਣਾ ਸਿੱਧਾ ਰੱਖ ਕੇ ਤੇ ਫਿਰ ਆਪਾਂ ਇਹਨੂੰ ਇਸ ਤਰ੍ਹਾਂ ਮੋਧਾ ਕਰਕੇ ਪਕਾਉਣਾ। ਬਹੁਤ ਹੀ ਸਵਾਦ, ਬਹੁਤ ਹੀ ਨਰਮ, ਬਿਲਕੁਲ ਢਾਬਾ ਸਟਾਈਲ ਨਾਨ ਤੁਸੀਂ ਬਿਨਾਂ ਤੰਦੂਰ ਦੇ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਬਹੁਤ ਹੀ ਸਵਾਦ ਬਣਦੇ ਆ।